ਰਾਮ ਰਾਮ। ਕੋਈ ਖੁਦਾ ਏ, ਕੋਈ ਖੁਦਾ, ਕੋਈ ਸੇਵੈ ਗੋਸਈਆਂ, ਕੋਈ ਅਲਾਏ, ਕੋਈ ਸੇਵੈ ਗੋਸਈਆਂ, ਕੋਈ ਅਲਾਏ। ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ, ਜਮ ਨਹੀਂ ਆਵੇ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ, ਜਮ ਨਹੀਂ ਆਵੇ ਨੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਾਰੇ ਗਿਆਨ ਧਿਆਨ ਕਿਛ, ਵਾਹ ਵਾਹ, ਸਾਰ ਨਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਰੋ ਕਿਰਪਾ। ਸਭ ਤੇ ਵਾਹ ਵਾਹ।
ਤੇਰੇ ਸੇਵਕ ਕੋ ਭਉ ਕਿਛ ਨਾਹੀ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ ਤੂੰ ਸੰਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸ਼ਾਹਪੁਰ ਵਿਖੇ ਜੋ ਕਿ ਕਈ ਦਿਨਾਂ ਤੋਂ ਸਰਬਤ ਦੇ ਭਲੇ ਲਈ ਰੱਖੇ ਗਏ ਅਖੰਡ ਪਾਠ ਸਾਹਿਬ ਦੀ ਚੱਲ ਰਹੇ ਹਨ। ਸੋ ਸਾਡੇ ਨਾਲ ਬਾਬਾ ਜੀ ਅਵਤਾਰ ਸਿੰਘ ਜੀ ਭਾਵਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਜੋ ਆਪਣਾ ਜੋ ਸਰਬਤ ਦੇ ਭਲੇ ਲਈ ਪਾਠ ਰੱਖੇ ਗਏ ਹਨ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਇਹ ਧੰਨ ਧੰਨ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਉਹਨਾਂ ਤੋਂ ਵਰਸਾਏ ਹੋਏ ਸ਼ਹੀਦ ਸਿੰਘ ਬਾਬਾ ਹਕੀਕਤ ਸਿੰਘ ਦੇ ਸ਼ਹੀਦ ਸਿੰਘ ਤੇ ਫੌਜ ਵਿੱਚ ਨਾਲ ਰਹੇ, ਮਹਾਰਾਜ ਜੀ ਦੇ ਨਾਲ ਰਹੇ। ਉਹਨਾਂ ਦੇ ਇੱਥੇ ਸ਼ਹੀਦੀ ਸਥਾਨ ਹੈ। ਉਹਨਾਂ ਦੀ ਯਾਦ ਵਿੱਚ ਹਰੇਕ ਸਾਲ ਸਾਰੇ ਸ਼ਾਹਪੁਰ ਦੇ ਨਾਲ ਸਾਰਾ ਇਲਾਕਾ ਇਕੱਠਾ ਹੋ ਕੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਸਰਬੱਤ ਦੇ ਭਲੇ ਖਾਤਰ ਸ੍ਰੀ ਅਖੰਡ ਪਾਠ ਕਰਾਉਂਦੇ ਆ। ਸਾਰੀਆਂ ਸੰਪਰਦਾਵਾਂ ਨੂੰ ਸੱਦਾ ਦਿੱਤਾ ਜਾਂਦਾ ਹੈ, ਸਾਰੀਆਂ ਸੰਪਰਦਾ ਕੋਲ ਜਾ ਕੇ ਆਉਂਦੇ ਆ, ਫਿਰ ਸਾਰੀਆਂ ਸੰਪਰਦਾ ਇੱਥੇ ਆਉਂਦੀਆਂ, ਫਿਰ ਸਾਰੇ ਸਾਧੂਆਂ ਕੋਲ ਜਾਂਦੇ ਆ, ਸਾਰੇ ਸਾਧੂ ਇੱਥੇ ਆਉਂਦੇ ਆ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ। ਸ਼ਾਹਪੁਰ ਤੋਂ ਸਾਰੀ ਸੰਗਤ ਬਾਬਾ ਜੀ ਬਹੁਤ ਪ੍ਰੇਮ ਦੇ ਨਾਲ ਹਰੇਕ ਸਾਲ ਖੁੱਲ੍ਹਾ ਭੰਡਾਰਾ ਬਣਾਉਂਦੇ, ਮਹਾਰਾਜ ਦੇ ਲੰਗਰ ਚੱਲਦੇ ਆ, ਟੁੱਟ ਵਰਤਦੇ ਆ, ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ। ਬਾਬਾ ਸ਼ਹੀਦ ਸਿੰਘ ਹਕੀਕਤ ਸਿੰਘ ਜੀ, ਉਹਨਾਂ ਦਾ ਸਥਾਨ ਇੱਥੇ ਪਿੱਛੇ ਬਣਿਆ ਹੋਇਆ। ਉਹ ਫਿਰ ਸੜਕ ਦੇ ਉੱਪਰ ਲੰਗਰ ਲਾਉਂਦੇ, ਕਿਉਂਕਿ ਸੰਗਤ ਉੱਥੇ ਮੇਨ ਰੋਡ 'ਤੇ ਆ ਜਾਂਦੀ ਹੈ, ਦਰਸ਼ਨ ਕਰਦੀ ਹੈ। ਬੇਅਥਾਹ ਸੰਗਤਾਂ ਆਉਂਦੀਆਂ, ਸਰਬੱਤ ਦੇ ਭਲੇ ਅਰਦਾਸ ਹੁੰਦੀ ਹੈ। ਸਾਰੇ ਮਹਾਂਪੁਰਖ ਆਏ ਹੁੰਦੇ, ਹਾਜ਼ਰ ਹੁੰਦੇ ਆ, ਗੁਪਤ ਫੌਜਾਂ ਹਾਜ਼ਰ ਹੁੰਦੀਆਂ ਸਾਰੀਆਂ। ਬਹੁਤ ਦਸਵੀਂ ਦਾ ਦਿਹਾੜਾ ਹੈ ਜਿਹੜਾ ਜੇਠ ਦਸਵੀਂ ਬੜੀ ਮੰਨੀ ਜਾਂਦੀ ਹੈ। ਘੜੂਏ ਵੀ ਮਨਾਉਂਦੇ ਦਸਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ ਉੱਥੇ ਆਏ ਹੈ। ਹੋਰ ਵੀ ਕਈ ਥਾਵਾਂ ਦਸਵੀਂ ਜਿਹੜੀ ਜੇਠ ਦਸਵੀਂ ਹੁੰਦੀ ਹੈ, ਇਹ ਮਨਾਈ ਜਾਂਦੀ ਹੈ ਸ਼ਹੀਦਾਂ ਸਿੰਘਾਂ ਦੀ ਇੱਥੇ। ਸੋ ਸਾਰੀਆਂ ਸੰਗਤਾਂ ਰਲ ਮਿਲ ਕੇ ਇੱਥੇ ਹਿੱਸਾ ਵੀ ਪਾਉਂਦੀਆਂ, ਸੇਵਾ ਵੀ ਕਰਦੀਆਂ, ਪ੍ਰੇਮ ਵੀ ਹੈ ਤੇ ਉਤਸ਼ਾਹ ਵੀ ਹੈ। ਮਹਾਰਾਜ ਦੀ ਕਿਰਪਾ, ਸ਼ਹੀਦੀ ਫੌਜਾਂ ਦਾ ਪਹਿਰਾ ਬਹੁਤ ਹੈ, ਸਾਰੀਆਂ ਸੰਗਤਾਂ ਦਾ, ਗੁਪਤ ਫੌਜਾਂ ਦਾ, ਫੌਜਾਂ ਦਾ ਪਹਿਰਾ ਬਹੁਤ ਹੈ। ਸੋ ਮਹਾਰਾਜ ਚੜ੍ਹਦੀ ਕਲਾ ਰੱਖੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਚੌਦਵਾਂ ਇਹ ਸਮਾਗਮ ਚੱਲ ਰਿਹਾ।
ਸੋ ਬਾਬਾ ਜੀ, ਜਿੱਦਾਂ ਕਿ ਇਹ ਆਪਣਾ ਚੌਦਵਾਂ ਸਮਾਗਮ ਚੱਲ ਰਿਹਾ ਹੈ ਤੇ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਅਸੀਂ ਵੀ ਦੋ ਤਿੰਨ ਦਿਨ ਤੋਂ ਕਵਰ ਕਰ ਰਹੇ ਹਾਂ।
ਦਿਨ ਪਰ ਦਿਨ
ਸੰਗਤ ਜੋ ਭਾਰੀ ਆ ਰਹੀ ਹੈ ਤੇ ਸੇਵਾ ਵਿੱਚ ਬਹੁਤ ਲਗਨ ਨਾਲ ਸੇਵਾ ਕਰ ਰਹੀ ਹੈ, ਜੁਟੀ ਹੋਈ ਹੈ, ਇਹਦੇ ਬਾਰੇ ਸੰਗਤ ਬਾਰੇ ਕੀ ਕਹਿਣਾ ਚਾਹੋਗੇ?
ਇਹ ਮਹਾਰਾਜ ਦੀ ਕਿਰਪਾ ਸਾਰੀ, ਸ਼ਹੀਦੀ ਫੌਜਾਂ ਕੰਮ ਕਰਦੀਆਂ ਸਾਰੀਆਂ, ਗੁਪਤ ਫੌਜਾਂ ਆਈਆਂ ਹੋਈਆਂ, ਜਿੰਨੀਆਂ ਵੀ ਫੌਜਾਂ, ਸ਼ਹੀਦੀ ਫੌਜਾਂ, ਗੁਪਤ ਫੌਜਾਂ ਸਾਰੀਆਂ ਆਪਣੀ ਪ੍ਰੇਰਨ ਕੇ ਸੰਗਤਾਂ ਨੂੰ ਲਿਆ ਰਹੀਆਂ, ਉਹੀ ਸੇਵਾ ਕਰਾ ਰਹੀਆਂ, ਉਹੀ ਲੰਗਰ ਲਵਾ ਰਹੀਆਂ, ਉਹੀ ਮਹਾਰਾਜ ਸਾਰੇ ਕੰਮ ਕਰਾ ਰਹੇ ਆ, ਉਹ ਆਪ ਵਰਤ ਰਹੇ। ਇਸ ਕਰਕੇ ਨਾ ਕਿਸੇ ਨੂੰ ਗਰਮੀ ਨਾ ਠੰਡ, ਇੱਥੇ ਕੁਛ ਨਹੀਂ ਲੱਗਦਾ। ਸੰਗਤਾਂ 'ਚ ਅਥਾਹ ਪ੍ਰੇਮ ਹੈ ਮਹਾਰਾਜ ਜੀ ਨੇ ਬਖਸ਼ਿਆ ਹੋਇਆ। ਸਾਰੀਆਂ ਸੰਗਤਾਂ ਦੇ ਸਿਰ 'ਤੇ ਹੱਥ ਹੈ ਮਹਾਰਾਜ ਦਾ, ਸਾਰੀਆਂ ਸੰਗਤਾਂ ਪ੍ਰੇਮ ਨਾਲ ਸੇਵਾ ਕਰਦੀਆਂ, ਕੋਈ ਥਕੇਵਾਂ ਨਹੀਂ, ਕੋਈ ਕੇਵਾਂ ਨਹੀਂ, ਕੋਈ ਗਰਮੀ ਲੱਗਦੀ ਕਿਸੇ ਨੂੰ। ਰਾਤ ਦਸ ਗਿਆਰਾਂ ਵਜੇ ਤੱਕ ਲੰਗਰ ਬਹੁਤ ਉੱਟ ਚੱਲਦਾ ਰਿਹਾ, ਸੰਗਤਾਂ ਬੇਅੰਤ ਹਾਜ਼ਰ ਹੁੰਦੀਆਂ ਰਹੀਆਂ। ਬੇਅੰਤ ਮਹਾਰਾਜ ਦੀ ਕਿਰਪਾ ਹੈ, ਬਹੁਤ ਖੁਸ਼ੀਆਂ ਹੋ ਰਹੀਆਂ।
ਸੋ ਬਾਬਾ ਜੀ, ਕੱਲ੍ਹ ਨੂੰ ਜਿਸ ਤਰ੍ਹਾਂ ਕਿ ਪਾਠ ਪਾਏ ਜਾਣਗੇ ਤੇ ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੋਗੇ?
ਸੰਤਾਂ ਨੂੰ ਉਪਦੇਸ਼ ਇਹੀ ਹੈ ਭਾਈ, ਨਾਮ ਜਪੋ, ਸਮਾਂ ਬਹੁਤ ਭਿਆਨਕ ਆ ਰਿਹਾ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਮਾੜੇ ਕੰਮਾਂ ਤੇ ਬਚ ਕੇ ਰਹੋ, ਮਾਸ ਸ਼ਰਾਬ ਆਂਡਾ ਮੀਟ ਦੇ ਪਿੱਛੇ ਨਾ ਜਾਓ ਭਾਈ। ਇਹ ਬਹੁਤ ਮਾੜੀ ਮਾੜੀ ਚੀਜ਼ ਹੈ। ਇਹ ਜਾਨਵਰਾਂ ਨੂੰ ਮਾਰਨਾ, ਮਾਰ ਕੇ ਖਾਣਾ, ਇਹ ਬਹੁਤ ਬੜਾ ਪਾਪ ਹੈ। ਕਿਸੇ ਨੂੰ ਜੀਵ ਨੂੰ ਤੁਰਦੇ ਫਿਰਦੇ ਨੂੰ ਮਾਰ ਦੇਣਾ, ਉਹਨੂੰ ਮਾਰ ਕੇ ਖਾਣਾ ਮੁਰਦੇ ਨੂੰ ਖਾਣੇ ਦੇ ਬਰਾਬਰ ਹੈ। ਜਿੱਕਣ ਕਿ ਮੁਰਦੇ ਨਹੀਂ ਸੀ ਖਾਂਦਾ ਕੋਈ, ਹੁਣ ਲੋਕ ਮੁਰਦਿਆਂ ਨੂੰ ਫਰਿੱਜਾਂ 'ਚ ਰੱਖ ਕੇ ਖਾਂਦੇ ਹੈ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਭਾਈ ਮੁਰਦੇ ਨੂੰ ਖਾਓ, ਕਿਸੇ ਨੇ ਨਹੀਂ ਖਾਧਾ। ਗੁਰੂ ਅੰਗਦ ਦੇਵ ਮਹਾਰਾਜ ਨੇ ਹੁਕਮ ਮੰਨ ਕੇ ਖਾਧਾ। ਉਸ ਟਾਈਮ ਮੁਰਦੇ ਨੂੰ ਕੋਈ ਖਾਂਦਾ ਨਹੀਂ ਸੀ। ਮੁਰਦੇ ਨੂੰ ਜਿੰਨਾ ਚਿਰ ਮੁਰਦਾ ਪਿੰਡ 'ਚ ਪਿਆ ਰਹਿੰਦਾ ਹੁੰਦਾ ਸੀ, ਕੋਈ ਰੋਟੀ ਨਹੀਂ ਸੀ ਪੱਕਦੀ ਸਾਰੇ ਪਿੰਡ 'ਚ। ਜਦੋਂ ਸੰਸਕਾਰ ਕਰਕੇ ਆਉਂਦੇ ਤਾਂ ਰੋਟੀ ਪੱਕਦੀ ਸੀ। ਹੁਣ ਲੋਕ ਭਾਈ ਇਹਨੂੰ ਮੁਰਦਿਆਂ ਨੂੰ ਮਾਰ ਕੇ ਉਹਦੇ ਵਿੱਚ ਰੱਖਦੇ, ਫਰਿੱਜਾਂ 'ਚ ਰੱਖਦੇ, ਫਿਰ ਉਹਨੂੰ ਖਾਂਦੇ ਆ। ਫਿਰ ਪਤਾ ਨਹੀਂ ਕਿਹੋ ਜਿਹਾ ਉਹ ਜਾਨਵਰ ਹੈ, ਕਈ ਉਹਨੂੰ ਬਿਮਾਰੀਆਂ ਕਿਆ ਹੈ ਕਿਆ ਨਹੀਂ, ਉਹ ਖਾ ਕੇ ਫਿਰ ਰਾਖਸ਼ੀ ਦਾ ਪਹਿਰਾ ਹੋ ਜਾਂਦਾ ਹੈ। ਇਸ ਕਰਕੇ ਸਮਾਂ ਬੜਾ ਭਿਆਨਕ ਹੈ। ਦਇਆ ਧਰਮ ਬਗੈਰ ਕੰਮ ਨਹੀਂ ਚੱਲਦਾ। ਦਇਆ ਜਿਹੜੀ ਹੈ ਸਭ ਜੀਵਾਂ ਦੀ ਦਇਆ ਕਰਨੀ ਚਾਹੀਦੀ, ਕਿਸੇ ਜੀਵ ਨੂੰ ਤੰਗ ਨਹੀਂ ਕਰਨਾ, ਕਿਸੇ ਨੂੰ ਮਾਰਨਾ ਨਹੀਂ। ਮਹਾਰਾਜ ਦਾ ਨਾਮ ਲਓ, ਪਰਮੇਸ਼ਰ ਦਾ ਸ਼ੁਕਰ ਕਰੋ। ਹੇ ਮਹਾਰਾਜ, ਤੈਂ ਸਾਨੂੰ ਇੰਨੀਆਂ ਆਜ਼ਾਦੀਆਂ ਬਖਸ਼ੀਆਂ, ਲੰਗਰ ਲੱਗ ਰਹੇ, ਤੇਰੀਆਂ ਕੁਦਰਤਾਂ ਸਾਨੂੰ ਸੋਹਣੀਆਂ ਸਿਹਤਾਂ ਦਿੱਤੀਆਂ, ਕੋਠੀਆਂ ਮਹਿਲ ਮੰਡਾਂ ਵਾਲੀਆਂ ਕਾਰਾਂ ਦਿੱਤੀਆਂ, ਤੇਰਾ ਸ਼ੁਕਰ ਹੈ ਮਹਾਰਾਜ ਸੱਚੇ ਪਾਤਸ਼ਾਹ। ਦਸੇ ਪਾਤਸ਼ਾਹੀਆਂ ਦਾ ਸ਼ੁਕਰਾਨਾ ਕਰੋ, ਸਾਹਿਬਜ਼ਾਦਿਆਂ ਦਾ ਸ਼ੁਕਰਾਨਾ ਕਰੋ, ਸ਼ਹੀਦਾਂ ਸਿੰਘਾਂ ਦਾ ਸ਼ੁਕਰਾਨਾ ਕਰੋ, ਜਿਨ੍ਹਾਂ ਨੇ ਸਾਨੂੰ ਦੱਬੇ ਹੋਏ ਕੁਚਲੇ ਲੋਕਾਂ ਨੂੰ ਸੱਚੇ ਪਾਤਸ਼ਾਹ ਮੁਗਲ ਰਾਜ ਤੋਂ ਫਰੀ ਕਰਾਇਆ। ਸੱਚੇ ਪਾਤਸ਼ਾਹ ਸ਼ਹੀਦੀਆਂ ਪ੍ਰਾਪਤ ਕਰਕੇ ਖਾਲਸਾ ਪੰਥ ਸਜਾਇਆ, ਸਾਡੇ ਵਾਸਤੇ ਐਡੇ ਐਡੇ ਭੰਡਾਰੇ ਖੁਲ੍ਹਾ ਤੇ ਆਜ਼ਾਦੀ ਬਖਸ਼ੀ ਸਾਨੂੰ। ਨਹੀਂ ਤਾਂ ਆਪਾਂ ਅੱਲਾਹੂ ਅੱਲਾਹੂ ਹੋਣੀ ਤੀ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਬਖਸ਼ੇ ਗਏ। ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰਤੀ, ਖਾਲਸਾ ਪੰਥ ਸਜਾ ਦਿੱਤਾ। ਇੱਥੇ ਹਿੰਦੁਸਤਾਨ 'ਚ ਮਹਾਰਾਜ ਜੀ ਨੇ ਗੁਲਾਮੀ ਨੂੰ ਕੱਢ ਕੇ ਸਾਨੂੰ ਖਾਲਸਾ ਰਾਜ ਨੂੰ ਸੁਤੰਤਰ ਕੀਤਾ ਹੈ।
ਸੋ ਬਾਬਾ ਜੀ, ਜਿੱਦਾਂ ਕਿਹਾ ਜਾਂਦਾ ਹੈ ਕਿ ਜੋ ਛੇਵਾਂ ਦਰਿਆ ਪੰਜਾਬ ਵਿੱਚ ਨਸ਼ਾ ਵਗ ਰਿਹਾ ਹੈ, ਪਰ ਇਸ ਸਥਾਨ ਨੂੰ ਦੇਖ ਕੇ ਲੱਗਦਾ ਕਿ ਇਹ ਗੱਲ ਝੂਠ ਝੂਠ ਹੁੰਦੀ ਜਾ ਰਹੀ ਹੈ, ਕਿਉਂਕਿ ਅਸੀਂ ਦੇਖ ਰਹੇ ਕਿ ਇੱਥੇ ਨੌਜਵਾਨ ਪੀੜ੍ਹੀ ਹੈ ਜੋ ਵੱਧ ਚੜ੍ਹ ਕੇ ਸੇਵਾ ਵਿੱਚ ਜੁਟੀ ਹੋਈ ਹੈ। ਸੋ ਇੱਕ ਉਹਨਾਂ ਦੇ ਮੂੰਹ ਤੇ ਗਲਤ ਲਫ਼ਜ਼ ਬੋਲਿਆ ਜਾ ਸਕਦਾ ਹੈ ਕਿ ਇਹ ਇੱਕ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਜੀ।
ਉਹ ਨਹੀਂ, ਇਹ ਤਾਂ ਗਲਤ ਗੱਲ ਹੈ। ਇੰਨਾ ਕਿੰਨਾ ਕੁ ਨਸ਼ਾ ਚੱਲਦਾ ਹੈ, ਸਾਰਿਆਂ ਮੁਲਕਾਂ 'ਚ ਨਸ਼ੇ ਚੱਲਦੇ ਆ, ਇੱਥੇ ਕਿਹੜੇ ਬਹੁਤਾ ਚੱਲਦਾ? ਬਾਹਰਲੇ ਮੁਲਕਾਂ 'ਚ ਨਸ਼ਾ ਹੋਏ ਤਾਂ ਉਹ ਪੰਜਾਬ ਨੂੰ ਬਦਨਾਮ ਕਰੀ ਜਾਂਦੇ ਲੋਕ।
ਬਿਲਕੁਲ ਜੀ,
ਕੋਈ ਐਡਾ ਨਸ਼ਾ ਨਹੀਂ ਚੱਲਦਾ। ਸਾਰੀ ਜਿਹੜੀ ਪੀੜ੍ਹੀ ਨੌਜਵਾਨ, ਤੁਸੀਂ ਹੋਲੇ 'ਤੇ ਜਾ ਕੇ ਦੇਖ ਲਓ, ਸਭਾ 'ਤੇ ਜਾ ਕੇ ਦੇਖ ਲਓ, ਗੁਰਦੁਆਰਿਆਂ 'ਚ ਜਾ ਕੇ ਦੇਖ ਲਓ, ਸਾਰੀ ਨੌਜਵਾਨ ਪੀੜ੍ਹੀ ਸੇਵਾ ਕਰਦੀ ਹੈ।
ਹਾਂਜੀ,
ਇਹ ਤਾਂ ਬਦਨਾਮ ਕਰ ਰਹੇ ਪੰਜਾਬ ਨੂੰ, ਨਸ਼ਾ ਫਲਾਣਾ ਤੇ ਮੁਕਾ ਮੁਕਾ। ਬਹੁਤ ਘੱਟ ਲੋਕ ਹੈ। ਇਹ ਸਰਕਾਰਾਂ ਹੀ ਨਸ਼ੇ ਵੰਡਦੀਆਂ ਰਹੀਆਂ, ਸਰਕਾਰਾਂ ਹੀ ਵਰਤਾਉਂਦੀਆਂ ਰਹੀਆਂ। ਇਹ ਲੋਕਾਂ ਦਾ ਕੋਈ ਕਸੂਰ ਨਹੀਂ, ਮੁੰਡਿਆਂ ਦਾ ਕੋਈ ਕਸੂਰ ਨਹੀਂ। ਸਾਰੀ ਸੰਗਤ ਹੁਣ ਬਹੁਤ ਚੰਗੇ ਪਾਸੇ ਜੁੜੀ ਹੋਈ ਆ, ਬਹੁਤ ਸੇਵਾ ਕਰਦੇ ਮੁੰਡੇ। ਤੁਸੀਂ ਜੋੜ ਮੇਲਿਆਂ 'ਤੇ ਜਾ ਕੇ ਦੇਖੋ, ਅਥਾਹ ਸੇਵਾ ਕਰਦੇ ਆ ਬੱਚੇ।
ਬਿਲਕੁਲ ਜੀ, ਬਿਲਕੁਲ।
ਹੋਲੇ 'ਤੇ ਮਹੱਲੇ 'ਤੇ ਜਾ ਕੇ ਦੇਖਿਆ ਤੁਸੀਂ, ਸਭਾ 'ਤੇ ਜਾ ਕੇ ਦੇਖੋ, ਜੋੜ ਮੇਲੇ ਕਿਸੇ ਗੁਰਦੁਆਰੇ ਜਾ ਕੇ ਦੇਖੋ, ਸੇਵਾ ਹੀ ਬੀਬੀਆਂ ਸੇਵਾ ਕਰਦੀਆਂ, ਮੁੰਡੇ ਨੌਜਵਾਨ ਸੇਵਾ ਕਰਦੇ। ਇਹ ਤਾਂ ਬਦਨਾਮ ਕਰਨ ਵਾਲੀ ਬਹੁਤੀ ਗੱਲ ਹੈ, ਐਡਾ ਨਸ਼ਾ ਨੁਸ਼ਾ ਹੈ ਨਹੀਂ।
ਸੋ ਬਾਬਾ ਜੀ ਨੇ ਆਪਣੇ ਬਹੁਤ ਹੀ ਵਿਚਾਰ ਪ੍ਰਗਟ, ਬਹੁਤ ਹੀ ਸੁੰਦਰ ਵਿਚਾਰ ਪ੍ਰਗਟ ਕੀਤੇ ਆ। ਸੋ ਸਾਡੇ ਚੈਨਲਾਂ ਵੱਲੋਂ ਕੱਲ੍ਹ ਨੂੰ ਅਪੀਲ ਕੀਤੀ ਜਾਂਦੀ ਕਿ ਭੋਗ ਪਾਏ ਜਾਣਗੇ, ਤਾਂ ਸਾਰੀ ਸੰਗਤ, ਜਿੰਨੇ ਵੀ ਇਲਾਕੇ ਦੀਆਂ ਸੰਗਤਾਂ ਸਾਡੇ ਚੈਨਲਾਂ ਦੇਖ ਰਹੇ, ਤਾਂ ਹੁੰਮ ਹੁਮਾ ਕੇ ਉਸ ਕੀਰਤਨ ਦਰਬਾਰ ਵਿੱਚ ਉਹਨਾਂ ਰਾਗੀ ਜੱਥਿਆਂ ਦੇ ਕੀਰਤਨ ਸੁਣੋ, ਕਥਾਵਾਚਕਾਂ ਦੇ ਕਥਾਵਾਂ ਸੁਣੋ, ਸੋ ਆਪਣੇ ਜੀਵਨ ਨੂੰ ਸਫਲ ਕਰੋ। ਸੋ ਦੇਖਦੇ ਰਹੋ ਸਾਡੇ ਆਪਣੇ ਚੈਨਲ, ਬਣੇ ਰਹੋ ਜੀ। ਧੰਨਵਾਦ। ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੀਬਾ ਜੀ, ਤਿੰਨ ਦਿਨਾਂ ਤੋਂ, ਕਈ ਦਿਨਾਂ ਤੋਂ ਇੱਥੇ ਪ੍ਰੋਗਰਾਮ ਚੱਲ ਰਿਹਾ ਹੈ, ਸਰਬੱਤ ਦੇ ਭਲੇ ਲਈ ਕੀਰਤਨ ਰੱਖੇ ਗਏ ਸ਼ਾਹਪੁਰ ਵਿਖੇ।
ਹਾਂਜੀ,
ਸੋ ਬੀਬੀਆਂ ਭੈਣਾਂ ਜੋ ਬੱਚੀਆਂ ਵੀ ਐ, ਸਾਡੇ ਨੌਜਵਾਨ ਵੀਰ ਵੀ ਹੈ, ਬੜਾ ਉਤਸ਼ਾਹ ਦੇਖਿਆ ਜਾ ਰਿਹਾ ਉਹਨਾਂ ਵਿੱਚ ਜੋ ਸੇਵਾ ਭਾਵਨਾ ਨੂੰ ਲੈ ਕੇ, ਇਸ ਬਾਰੇ ਕੀ ਕਹੋ?
ਸਾਰੀਆਂ ਸੰਗਤਾਂ ਵਿੱਚ ਬਹੁਤ ਸੇਵਾ ਦੇ ਭਾਵਨਾ ਹੈ। ਇੱਥੇ ਆਏ ਸਾਲ ਜੇਠ ਦੀ ਸੰਗਰਾਂ ਆਪਣਾ ਦਸਵੀਂ ਨੂੰ ਅਖੰਡ ਪਾਠ ਕਰਾਏ ਜਾਂਦੇ ਸੜਕ ਦੇ ਉੱਤੇ ਸ਼ਾਹਪੁਰ ਪਿੰਡ ਦੇ ਵਿੱਚ। ਸਾਰੀਆਂ ਸੰਗਤਾਂ ਬਹੁਤ ਸੇਵਾ ਕਰਦੀਆਂ, ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ। ਕੋਈ ਅੱਕਦਾ ਨਹੀਂ ਸੇਵਾ ਕਰਦਾ, ਕੋਈ ਥੱਕਦਾ ਨਹੀਂ। ਜਿੱਥੇ ਮਹਾਰਾਜ ਨੇ ਉਹਨਾਂ ਦੀ ਡਿਊਟੀ ਲਾ ਦਿੱਤੀ, ਉੱਥੇ ਬਹਿ ਕੇ ਸਾਰੀਆਂ ਸੰਗਤਾਂ ਸੇਵਾ ਕਰਦੀਆਂ।
ਜਦੋਂ ਕਿ ਦੇਖਿਆ ਜਾਂਦਾ ਕਿ ਗਰਮੀ ਦਾ ਪਾਰਾ ਜੋ ਦਿਨ ਪਰ ਦਿਨ ਚੜ੍ਹਦਾ ਜਾ ਰਿਹਾ, ਪਰ ਫਿਰ ਵੀ ਸੰਗਤਾਂ ਨੂੰ ਦੇਖ ਕੇ ਲੱਗਦਾ ਕਿ ਇਹਨਾਂ ਨੂੰ ਗਰਮੀ ਦਾ ਕੋਈ ਅਹਿਸਾਸ ਨਹੀਂ ਹੈ।
ਗਰਮੀ ਦਾ ਕੋਈ ਨਹੀਂ ਮੰਨਦੀ ਸੰਗਤ, ਸਭ ਨੰਗੇ ਪੈਰੀਂ ਵੀ ਫਿਰਦੇ ਐ, ਧੁੱਪਾਂ ਵਿੱਚ ਵੀ ਫਿਰਦੇ ਐ। ਸਾਰੀ ਸੰਗਤ ਨੂੰ ਬਹੁਤ ਚਾਅ ਹੁੰਦਾ ਹੈ। ਉਹ ਸਾਲ ਭਰ ਉਡੀਕ ਕਰਦੇ ਆ ਵੀ ਕਦੋਂ ਇਹ ਦਿਨ ਆਉਂਦਾ, ਅਸੀਂ ਸੇਵਾ ਕਰੀਏ ਮਹਾਰਾਜ ਦੀ, ਜਾ ਕੇ ਆਪਣਾ ਜਨਮ ਸਫਲਾ ਕਰੀਏ। ਸਾਰਿਆਂ ਨੂੰ ਬਹੁਤ ਚਾਅ ਹੁੰਦਾ, ਬਹੁਤ ਚਾਅ ਨਾਲ ਸੇਵਾ ਕਰਦੇ।
ਸੋ ਆਉਣ ਵਾਲੀ ਜੋ ਸੰਗਤ, ਉਹਨਾਂ ਨੂੰ ਕੀ ਉਪਦੇਸ਼ ਦੇਣਾ ਚਾਹੋਗੇ?
ਆਉਣ ਵਾਲੀ ਸੰਗਤ ਨੂੰ ਉਪਦੇਸ਼ ਦਿੰਦੇ ਆ ਵੀ ਭਾਈ ਸਾਰੀ ਸੇਵਾ ਕਰਿਆ ਕਰੋ, ਸੰਗਤਾਂ ਦੇ ਨਾਲ ਜੁੜ ਕੇ ਸੇਵਾ ਕਰੋ। ਨਵੀਂ ਸੰਗਤ ਹੋਰ ਵੱਧ ਤੇ ਵੱਧ ਆਵੇ, ਬਾਬਾ ਜੀ ਸਾਹਿਬ ਦੀ ਹਾਜ਼ਰੀ ਲੇਖੇ ਵਿੱਚ ਲਾਉਂਦੇ।
ਤੇ ਜਿੱਥੇ ਕਿ ਸਾਡੀਆਂ ਮਾਤਾ ਭੈਣਾਂ ਵਾਂ ਇੰਨੀ ਗਰਮੀ ਦੇ ਬਾਵਜੂਦ ਹੁਣ ਵੀ ਵਿੱਚ ਲੀਨ ਨੇ ਤੇ ਉਹਨਾਂ ਵੱਲੋਂ ਸ਼ਬਦ ਵੀ ਗਾਏ ਜਾਂਦੇ ਹਨ।
ਦੇ
ਸੋ ਇੱਕ ਸ਼ਬਦ ਦਾ ਪੈਰਾ ਸੁਣਾਓ।
ਇਹ ਗੁਰੂ ਨਾਨਕ ਜਾਣੇ ਜੀ, ਬੁਰਿਆਂ ਨਾਲ ਵੀ ਨੇਕੀ ਕਰਨੀ। ਇਹ ਗੁਰੂ ਨਾਨਕ ਜਾਣੇ ਜੀ, ਬੁਰਿਆਂ ਨਾਲ ਵੀ ਨੇਕੀ ਕਰਨੀ। ਗੁਰੂ ਨਾਨਕ ਜਾਣੇ ਜੀ, ਬੁਰਿਆਂ ਨਾਲ ਵੀ ਨੇਕੀ ਕਰਨੀ, ਬੁਰਿਆਂ ਨਾਲ ਵੀ ਨੇਕੀ ਕਰਨੀ। ਚਿੱਤ ਹਰੀ ਦੇ ਨਾਮ ਨਾਲ ਲਾ ਕੇ ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਹਰੀ ਦੇ ਨਾਮ ਨਾਲ ਲਾ ਕੇ ਹੱਥੀਂ ਪੈਰੀਂ ਕੰਮ ਕਰੀਏ। ਚਿੱਤ ਹਰੀ ਦੇ ਨਾਮ ਨਾਲ ਲਾ ਕੇ ਹੱਥੀਂ ਪੈਰੀਂ ਕੰਮ ਕਰੀਏ। ਤੇਰੇ ਵਰਗਾ ਨਾ ਦਿਆਲ ਸੱਚੇ ਪਾਤਸ਼ਾਹ, ਮੇਰੇ ਵਰਗਾ ਪਾਪੀ ਕੋਈ ਨਾ। ਤੇਰੇ ਵਰਗਾ ਨਾ ਦਿਆਲ ਸੱਚੇ ਪਾਤਸ਼ਾਹ, ਮੇਰੇ ਵਰਗਾ ਪਾਪੀ ਕੋਈ ਨਾ। ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਜਿੱਥੇ ਸੰਤਾਂ ਦਾ ਵਾਸਾ, ਸੰਤਾਂ ਦਾ ਵਾਸਾ, ਜਿੱਥੇ ਸੰਤਾਂ ਦਾ ਵਾਸਾ। ਬੈਕੁੰਠ ਜਿੱਥੇ ਸੰਤਾਂ ਦਾ ਵਾਸਾ, ਨਗਰ ਬੈਕੁੰਠ ਜਿੱਥੇ ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਤੇਰੇ ਕੰਮਾਂ ਨੇ ਨਾਲ ਨੀ ਜਾਣਾ, ਸਤ ਸੰਗ ਨਾਲ ਜਾਊਗਾ। ਤੇਰੇ ਕੰਮਾਂ ਨੇ ਨਾਲ ਨੀ ਜਾਣਾ, ਨੈਣ ਤਰਸਦੇ ਪ੍ਰੀਤਮਾ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਨੈਣ ਤਰਸਦੇ ਪ੍ਰੀਤਮਾ ਮੇਰੇ, ਤੇਰਿਆਂ ਮੇਰੇ ਸਾਹਿਬਾ ਜੀ ਤੇਰਿਆਂ ਦੀਦਾਰਿਆਂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸ਼ਾਹਪੁਰ ਤੇ ਸਰਬ ਸਾਂਝਾ ਸਰਬੱਤ ਮਹਾਰਾਜ ਗੁਰੂ ਦੇ ਲੰਗਰਾਂ ਦਾ ਪ੍ਰਵਾਹ ਚੱਲ ਰਿਹਾ। ਸੱਚਾ ਪਾਤਸ਼ਾਹ ਸ੍ਰੀ ਅਖੰਡ ਪਾਠ ਸਾਹਿਬ ਜੀ ਤਿੰਨਾਂ ਦਿਨਾਂ ਦੀ ਬਾਣੀ ਚੱਲ ਰਹੀ ਮਹਾਰਾਜ। ਸੱਚੀ ਸੁੱਚੀ ਬਾਣੀ ਤੇਰੀ ਸੱਚੀ ਸੁੱਚੀ ਬਾਣੀ ਆਧਾਰ ਕਰੇ ਮਹਾਰਾਜ ਸੰਗਤਾਂ ਦਾ। ਹੇ ਵਾਹਿਗੁਰੂ, ਸਭ ਸੰਗਤਾਂ ਮਿਲ ਜੁਲ ਕੇ ਆਪਣੇ ਪਿਆਰ ਨਾਲ ਇਹ ਸੇਵਾ ਕਰਨ। ਹੇ ਵਾਹਿਗੁਰੂ, ਸਭ ਨੂੰ ਬਲ ਬੁੱਧੀ ਬਖਸ਼ੋ ਮਹਾਰਾਜ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਜੀ ਦੇ ਸੰਕਟ ਦੇ ਨਾਂ ਦੀਆਂ ਬਹੁਤ ਬਹੁਤ ਤਕਲੀਫਾਂ ਮਹਾਰਾਜ ਸੰਗਤਾਂ ਸਹਿ ਰਹੀਆਂ। ਸੱਚਾ ਪਾਤਸ਼ਾਹ ਆਪ ਜੀ ਦੇ ਜੋ ਜੋ ਆਪ ਜੀ ਦੇ ਸੰਕਟ ਆਏ ਮਹਾਰਾਜ, ਉਹਨਾਂ ਨੂੰ ਲੈ ਕੇ ਸੱਚਾ ਪਾਤਸ਼ਾਹ ਆਪ ਜੀ ਦੀ ਸਰਬੱਤ ਸੰਗਤ ਮਹਾਰਾਜ ਸੇਵਾ ਕਰ ਰਹੀ ਹੈ। ਸੱਚਾ ਪਾਤਸ਼ਾਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੋ, ਸਭ ਦੀਆਂ ਅਰਦਾਸਾਂ ਪੂਰੀਆਂ ਕਰੋ ਮਹਾਰਾਜ। ਸਭ ਸੰਗਤ ਨੂੰ ਮਿਹਰਾਂ ਬਖਸ਼ੋ ਮਹਾਰਾਜ। ਸੱਚਾ ਪਾਤਸ਼ਾਹ ਆਪ ਮਿਹਰਾਂ ਦੇ ਹੱਥ ਰੱਖੋ ਸੱਚਾ ਪਾਤਸ਼ਾਹ ਸਰਬ ਸੰਗਤਾਂ ਦੇ ਸਿਰ ਤੇ, ਸਭ ਸੰਗਤਾਂ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖ ਕੇ ਮਹਾਰਾਜ ਸਭ ਸੰਗਤਾਂ ਨੂੰ ਭਰਪਾ ਭਰਪੂਰ ਭਰਪੂਰ ਖੁਸ਼ੀਆਂ ਬਖਸ਼ੋ ਮਹਾਰਾਜ। ਸੱਚਾ ਪਾਤਸ਼ਾਹ ਹੋਈਆਂ ਭੁੱਲਾਂ ਚੁੱਕਾਂ ਤੇ ਬਖਸ਼ ਲੋ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੂਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਫਿਰ ਸੰਕਟ ਜੂਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਵਕਾਏ। ਹੱਕ
ਸੰਤ ਤੇਰੇ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।